DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਬੀਤੇ ਕੱਲ ਅਸੀਂ ਇੱਕ ਖਬਰ ਨਸ਼ਰ ਕੀਤੀ ਸੀ, ਜਿਸ ਦੇ ਵਿੱਚ ਦੱਸਿਆ ਸੀ ਕਿ Oman ਦੇ ਦੇ ਵਿੱਚ ਇੱਕ ਸਮੁੰਦਰੀ ਜਹਾਜ਼ ਪ੍ਰਿਸਟੀਜ ਜਿਹੜਾ ਫੈਲਕਨ ਹੈ, ਉਹ ਡੁੱਬ ਗਿਆ ਸੀ, ਜਿਸ ਦੇ ਵਿੱਚ ਸੋਲਾਂ ਕਰੂ ਮੈਂਬਰ ਸੀ, ਜਿਸ ਦੇ ਵਿੱਚੋਂ ਤੇਰਾਂ ਭਾਰਤੀ ਸੀ। Oman ਦੇ ਕੋਲ ਇੱਕ ਤੇਲ ਦਾ ਟੈਂਕਰ ਸਮੁੰਦਰ ਦੇ ਵਿੱਚ ਪਲਟ ਗਿਆ ਸੀ, ਜਿਹਦੇ ਵਿੱਚ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੇ ਮਿਸ਼ਨ ਤਹਿਤ ਲੋਕਾਂ ਨੂੰ ਘਰ ਬੈਠਿਆਂ ਮੁਫਤ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਯੋਜਨਾ ਦੀ ਸ਼ੁਰੂਆਤ ਹੋਣ ਤੋਂ ਬਾਅਦ ਹੁਣ ਲੋਕਾਂ ਨੂੰ ਰਾਸ਼ਨ ਲਈ ਨਾ ਤਾਂ ਲੰਬੀਆਂ ਕਤਾਰਾਂ 'ਚ ਖੜੇ ਹੋਣਾ ਪੈ ਰਿਹਾ ਹੈ ਅਤੇ ਨਾ ਹੀ ਘੰਟਿਆਂ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ, ਸਗੋਂ ਲੋਕਾਂ ਨੂੰ ਘਰ ਬੈਠੇ ਹੀ ਮੁਫਤ ਰਾਸ਼ਨ ਮਿਲ ਰਿਹਾ ਹੈ। ਮੌਜੂਦਾ ਸਮੇਂ ਅਠਾਈ ਲੱਖ ਇਕਵੰਜਾ ਹਜ਼ਾਰ ਲਾਭਪਾਤਰੀ ਇਸ ਯੋਜਨਾ ਦਾ ਲਾਭ ਲੈ ਰਹੇ ਨੇ।
ਡਿਪੂਆਂ 'ਚ ਲੈਣ ਜਾਂਦੇ ਸੀ, ਹੁਣ ਸਾਡੇ ਘਰ ਘਰ ਪਹੁੰਚਾਉਂਦੇ ਨੇ ਜੀ।
ਪਿੰਡ ਸਲਾਣਾ ਵਿੱਚ ਰਾਸ਼ਨ ਵੰਡ ਕੇ ਗਏ ਨੇ ਜੀ। ਅੱਗੇ ਵੀ ਤੁਸੀਂ ਐਕਣੀ ਕਰਦੇ ਰਹੋ ਜੀ। ਬਹੁਤ ਧੰਨਵਾਦ ਤੁਹਾਡਾ।
ਮੰਤਰੀ ਸਾਹਿਬ ਪਿੰਡ ਆਏ ਸਾਡੇ, ਸਾਨੂੰ ਬਹੁਤ ਅੱਛਾ ਲੱਗਿਆ ਜੀ।
ਇਸ ਯੋਜਨਾ ਤਹਿਤ ਲਾਭਪਾਤਰੀ ਨੂੰ ਉਸ ਦੇ ਘਰ ਤੱਕ ਰਾਸ਼ਨ ਦੀ ਸਪਲਾਈ ਬਾਰੇ ਐਸਐਮਐਸ ਰਾਹੀਂ ਸੂਚਿਤ ਕੀਤਾ ਜਾ ਰਿਹਾ ਹੈ। ਜੇਕਰ ਕੋਈ ਫੀਡਬੈਕ, ਸੁਝਾਅ ਜਾਂ ਸ਼ਿਕਾਇਤ ਕਰਨਾ ਚਾਹੁੰਦਾ ਹੈ ਤਾਂ ਲਾਭਪਾਤਰੀ ਟੋਲ ਫ੍ਰੀ ਨੰਬਰ ਇੱਕ ਇੱਕ ਸਿਫਰ ਸਿਫਰ ਤੇ ਕਾਲ ਕਰ ਸਕਦੇ ਹਨ। ਇਸ ਸਕੀਮ ਤਹਿਤ ਰਾਸ਼ਨ 'ਚ ਕਣਕ ਜਾਂ ਆਟਾ ਜੋ ਵੀ ਪਰਿਵਾਰ ਲੈਣਾ ਚਾਹੇ, ਘਰ ਬੈਠੇ ਹੀ ਉਸ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਹ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ। ਲੋਕਾਂ ਨੂੰ ਘਰ ਬੈਠੇ ਮਿਲ ਰਿਹਾ ਹੈ ਮੁਫਤ ਰਾਸ਼ਨ।
ਨੌ ਕਰੂ ਮੈਂਬਰ ਜਿਹੜੇ ਸੁਰੱਖਿਅਤ ਬਚਾ ਲਏ ਗਏ ਨੇ। ਬੀਤੇ ਕੱਲ ਵੀ ਅਸੀਂ ਦੱਸਿਆ ਸੀ ਕਿ ਸੋਲਾਂ ਕਰੂ ਮੈਂਬਰ ਇਸ ਸ਼ਿਪ ਦੇ ਵਿੱਚ ਮੌਜੂਦ ਸੀ, ਜਿਸ ਦੇ ਵਿੱਚੋਂ ਹੁਣ ਨੌ ਸ਼ਿਪ ਮੈਂਬਰ ਬਚਾ ਲਏ ਗਏ ਨੇ, ਜਿਸ ਦੇ ਵਿੱਚ ਅੱਠ ਭਾਰਤੀ ਨੇ ਤੇ ਇੱਕ ਸ਼੍ਰੀਲੰਕਾਈ ਹੈ, ਜਿਸ ਦਾ ਰੈਸਕਿਊ ਕਰ ਲਿਆ ਗਿਆ। ਜਹਾਜ਼ ਦੇ ਵਿੱਚ ਕੋਲਾਂ ਕੁੱਲ ਕਾ ਮਿਲਾ ਕੇ ਯਾਨੀ ਕਿ ਸੋਲਾਂ ਸਦੱਸ ਸੀਗੇ, ਜਿਨ੍ਹਾਂ ਦੇ ਵਿੱਚੋਂ ਸੱਤ ਅਜੇ ਵੀ ਲਾਪਤਾ ਨੇ, ਜਿਹਦੇ ਵਿੱਚੋਂ ਪੰਜ ਭਾਰਤੀ ਤੇ ਦੋ ਸ਼੍ਰੀਲੰਕਾਈ ਨਾਗਰਿਕ ਅਜੇ ਵੀ ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਸਮੁੰਦਰੀ ਸੁਰੱਖਿਆ ਕੇਂਦਰ ਦੇ ਮੁਤਾਬਕ ਪ੍ਰਿਸਟੀਜ ਫੈਲਕਨ ਨਾਮ ਦਾ ਇਹ ਤੇਲ ਟੈਂਕਰ ਦੁਬਈ ਦੇ ਹਮਰੀਆ ਪੋਰਟ ਤੋਂ ਰਵਾਨਾ ਹੋਇਆ ਸੀ ਅਤੇ ਇਸ ਦੇ ਵਿੱਚ ਕੋਮੋਰੋਸ ਦਾ ਝੰਡਾ ਲੱਗਾ ਹੋਇਆ ਸੀ। ਇਹ ਯਮਨ ਦੇ ਅਦਨ ਪੋਰਟ ਦੇ ਵਿੱਚ ਜਾ ਰਿਹਾ ਸੀ। ਸੋਮਵਾਰ ਨੂੰ ਡੁਕਮ ਦੇ ਪੋਰਟ ਟਾਊਨ ਦੇ ਕੋਲ ਰਾਸ ਮਦਰਕਾ ਦੇ ਕਰੀਬ ਛਿਆਲੀ ਕਿਲੋਮੀਟਰ ਦੂਰ ਦਕਸ਼ਣ ਪੂਰਬ ਦੇ ਤੇਲ ਟੈਂਕਰ ਪਲਟ ਗਿਆ ਸੀ। Oman ਦੇ ਸਮੁੰਦਰੀ ਸੁਰੱਖਿਆ ਕੇਂਦਰ ਨੇ ਮੰਗਲਵਾਰ ਨੂੰ ਇਹਦੀ ਜਾਣਕਾਰੀ ਦਿੱਤੀ ਸੀ। Oman ਦੇ ਵਿੱਚ ਤੇਲ ਦੇ ਟੈਂਕਰ ਦੇ ਡੁੱਬਣ ਦੀ ਜਾਣਕਾਰੀ ਮਿਲਦੇ ਹੀ ਭਾਰਤੀ ਨੌਸੈਨਾ ਦੇ ਯੁੱਧਪੋਤ ਜਿਹੜਾ ਹੈ I N S Teg ਅਤੇ ਏਅਰਕ੍ਰਾਫਟ ਪੀ ਅੱਠ ਆਈ ਨੂੰ ਰਾਹਤ ਤੇ ਬਚਾਅ ਕਾਰਜਾਂ ਦੇ ਲਈ ਭੇਜ ਦਿੱਤਾ ਗਿਆ ਸੀ। ਯਾਨੀ ਕਿ ਇਸ Oman ਦੇ ਵਿੱਚ ਜਿਹੜਾ ਇਹ ਤੇਲ ਦਾ ਟੈਂਕਰ ਪਲਟਿਆ, ਉਸ ਦੇ ਲਈ ਭਾਰਤ ਭਾਰਤ ਨੇ ਵੀ ਆਪਣਾ ਆਈਐਨਐਸ ਤੇਗ ਤੇ ਏਅਰਕ੍ਰਾਫਟ ਭੇਜਿਆ ਹੋਇਆ। ਉੱਥੇ ਜਿਹੜੇ ਭਾਰਤੀ ਨੇ ਉਹਨਾਂ ਨੂੰ ਲੱਭਣ ਦੇ ਵਿੱਚ ਹੈਲਪ ਕੀਤੀ ਜਾ ਰਹੀ ਹੈ, ਮਦਦ ਕੀਤੀ ਜਾ ਰਹੀ ਹੈ। ਔਰ ਉਸ ਦਾ ਹੀ ਨਤੀਜਾ ਹੈ ਕਿ ਜਿੱਥੇ ਪਿਛਲੇ ਦੋ ਦਿਨ ਤੋਂ ਇਹਨਾਂ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ, ਸੋਲਾਂ ਦੇ ਸੋਲਾਂ ਜਿਹੜੇ ਕਰੂ ਮੈਂਬਰ ਸੀ ਇਹਨਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ, ਉਹਨਾਂ ਨੂੰ ਲਗਾਤਾਰ ਲੱਭਿਆ ਜਾ ਰਿਹਾ ਸੀ। ਪਰ ਜਦੋਂ ਭਾਰਤ ਦੇ ਯੁੱਧ ਪੋਤ ਵੀ ਉਸ ਦੇ ਵਿੱਚ ਜਾ ਕੇ ਮਿਲਦੇ ਨੇ ਔਰ ਉਹਨਾਂ ਦੇ ਵੱਲੋਂ ਭਾਲ ਸ਼ੁਰੂ ਕੀਤੀ ਜਾਂਦੀ ਹੈ ਤੇ ਬੀਤੇ ਕੱਲ ਨੌ ਕਰੂ ਮੈਂਬਰ ਜਿਹੜੇ ਨੇ ਉਹਨਾਂ ਨੂੰ ਲੱਭ ਲਿਆ ਗਿਆ, ਜਿਸ ਦੇ ਵਿੱਚੋਂ ਅੱਠ ਭਾਰਤੀ ਨੇ ਔਰ ਇੱਕ ਸ਼੍ਰੀਲੰਕਾਈ ਹੈ। ਸੋਲਾਂ ਕਰੂ ਮੈਂਬਰ ਟੋਟਲ ਸੀ, ਜਿਸ ਦੇ ਵਿੱਚੋਂ ਅਜੇ ਵੀ ਸੱਤ ਦੀ ਭਾਲ ਜਾਰੀ ਹੈ, ਜਿਸ ਦੇ ਵਿੱਚੋਂ ਪੰਜ ਅਜੇ ਵੀ ਭਾਰਤ ਦੇ ਲਾਪਤਾ ਨੇ ਔਰ ਦੋ ਸ਼੍ਰੀਲੰਕਾਈ ਨੇ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਨਿਊਜ਼ ਏਜੰਸੀਆਂ ਦੇ ਮੁਤਾਬਕ ਜਹਾਜ਼ ਅਜੇ ਵੀ ਸਮੁੰਦਰ ਦੇ ਵਿੱਚ ਉਲਟਾ ਡੁੱਬਿਆ ਹੋਇਆ, ਇਹਦੇ ਵਿੱਚ ਤੇਲ ਲੀਕ ਹੋਇਆ ਹੈ ਜਾਂ ਨਹੀਂ ਹੋਇਆ ਇਹਦੇ ਬਾਰੇ ਜਾਣਕਾਰੀ ਹਲੇ ਸਾਹਮਣੇ ਨਹੀਂ ਆਈ ਹੈ। ਮੀਡੀਆ ਰਿਪੋਰਟ ਦੇ ਮੁਤਾਬਕ ਜਿਹੜਾ ਟੈਂਕਰ ਡੁੱਬਿਆ ਹੈ ਉਹਦੀ ਲੋਕੇਸ਼ਨ ਚਾਰ ਦਿਨ ਪਹਿਲਾਂ ਹੀ ਅਪਡੇਟ ਕੀਤੀ ਗਈ ਸੀ। ਇਹ ਲਗਭਗ ਇੱਕ ਸੌ ਸਤਾਰਾਂ ਮੀਟਰ ਲੰਬਾ ਤੇਲ ਟੈਂਕਰ ਹੈ, ਜਿਹਦੀ ਦੋ ਹਜ਼ਾਰ ਸੱਤ ਦੇ ਵਿੱਚ ਇਹਨੂੰ ਬਣਾਇਆ ਗਿਆ ਸੀ। ਆਮ ਤੌਰ ਤੇ ਐਸੇ ਛੋਟੇ ਟੈਂਕਰਾਂ ਦਾ ਇਸਤੇਮਾਲ ਛੋਟੀ ਜਿਹੜੀ ਯਾਤਰਾ ਹੁੰਦੀ ਹੈ ਉਹਦੇ ਲਈ ਕੀਤਾ ਜਾਂਦਾ ਹੈ। ਡੁਕਮ ਪੋਰਟ Oman ਦੇ ਦੱਖਣ ਪੱਛਮ ਤੱਟ ਦੇ ਉੱਤੇ ਸਥਿਤ ਹੈ, ਜੋ ਦੇਸ਼ ਦੇ ਤੇਲ ਅਤੇ ਗੈਸ ਮਾਈਨਿੰਗ ਪ੍ਰੋਜੈਕਟਾਂ ਦਾ ਪ੍ਰਮੁੱਖ ਕੇਂਦਰ ਹੈ। ਇੱਥੇ ਮੌਜੂਦ ਤੇਲ ਰਿਫਾਈਨਰੀ ਡੁਕਮ ਦੇ ਵੱਡੇ ਇੰਡਸਟਰੀਅਲ ਏਰੀਆ ਦਾ ਹਿੱਸਾ ਹੈ, ਜੋ Oman ਦਾ ਸਭ ਤੋਂ ਵੱਡਾ ਇਕਲੌਤਾ ਇਕਨੋਮਿਕ ਪ੍ਰੋਜੈਕਟ ਹੈ। ਪਰ ਇਹਦੇ ਉੱਤੇ ਅਦਨ ਦੀ ਖਾੜੀ ਦੇ ਕੁਝ ਐਸੇ ਹੂਤੀ ਵਿਦਰੋਹੀ ਨੇ ਜਿਨ੍ਹਾਂ ਦੇ ਵੱਲੋਂ ਵਾਰ-ਵਾਰ ਹਮਲਾ ਕਰ ਦਿੱਤਾ ਜਾਂਦਾ ਹੈ। ਦਰਅਸਲ ਅਦਨ ਯਮਨ ਦੀ ਅੰਤਰਰਾਸ਼ਟਰੀ ਸਤਰ ਤੇ ਮਾਨਤਾ ਹਾਸਲ ਕਰਨ ਵਾਲੀ ਸਰਕਾਰ ਦੇ ਕਬਜ਼ੇ ਵਾਲਾ ਆਖਰੀ ਪ੍ਰਮੁੱਖ ਸ਼ਹਿਰ ਹੈ। ਦਰਅਸਲ ਯਮਨ ਦੇ ਵਿੱਚ ਦੋ ਹਜ਼ਾਰ ਚੌਦਾਂ ਦੇ ਵਿੱਚ ਈਰਾਨ ਸਮਰਥਿਤ ਯੂਹੀ ਵਿਦਰੋਹੀ ਇੱਕ ਵਿਦਰੋਹੀ ਗਰੁੱਪ ਹੈ ਉੱਥੇ ਜਿਹਨੂੰ ਹੂਤੀ ਕਿਹਾ ਜਾਂਦਾ ਹੈ, ਉਹਨਾਂ ਦੇ ਨਾਲ ਇੱਕ ਗ੍ਰਹਿ ਯੁੱਧ ਚੱਲ ਰਿਹਾ ਹੈ। ਇਜ਼ਰਾਈਲ ਹਮਾਸ ਜੰਗ ਸ਼ੁਰੂ ਹੋਣ ਤੋਂ ਬਾਅਦ ਤੋਂ ਹੀ ਹੂਤੀ ਆਸ-ਪਾਸ ਦੇ ਸਮੁੰਦਰੀ ਖੇਤਰ ਦੇ ਵਿੱਚ, ਖਾਸ ਕਰ ਅਦਨ ਦੀ ਖਾੜੀ ਦੇ ਵਿੱਚ ਜਹਾਜ਼ ਦਾ ਜਹਾਜ਼ਾਂ ਦੇ ਉੱਪਰ ਅਕਸਰ ਹਮਲਾ ਕਰ ਦਿੰਦੇ ਨੇ। ਸੋ ਇਸ ਜਹਾਜ਼ ਦੇ ਉੱਤੇ ਜਿਹੜਾ ਹਮਲਾ ਹੋਇਆ ਸੀ ਉਸ ਦੇ ਵਿੱਚ ਵੀ ਇਹ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਸੀ ਕਿ ਸ਼ਾਇਦ ਜਿਹੜਾ ਹੂਤੀ ਵਿਦਰੋਹੀ ਨੇ ਉਹਨਾਂ ਦੇ ਵੱਲੋਂ ਇਹਦੇ ਉੱਤੇ ਕੋਈ ਸ਼ਰਾਰਤ ਕੀਤੀ ਗਈ ਹੋਵੇ, ਪਰ ਅਜੇ ਤੱਕ ਇਹਦੀ ਪੁਸ਼ਟੀ ਨਹੀਂ ਹੋ ਸਕੀ ਹੈ। ਹੂਤੀਆਂ ਦੇ ਹਮਲੇ ਦੇ ਜਵਾਬ ਦੇ ਵਿੱਚ ਅਮਰੀਕਾ ਤੇ ਬ੍ਰਿਟੇਨ ਨੇ ਮਿਲ ਕੇ ਹੁਣ ਤੱਕ ਚਾਰ ਵਾਰ ਯਮਨ ਤੇ ਹੂਤੀਆਂ ਦੇ ਟਿਕਾਣਿਆਂ ਦੇ ਉੱਤੇ ਏਅਰ ਸਟ੍ਰਾਈਕ ਕੀਤੀ ਹੈ। ਅਮਰੀਕੀ ਮੀਡੀਆ ਦੇ ਮੁਤਾਬਕ ਲਾਲ ਸਾਗਰ ਦੇ ਵਿੱਚ ਲਗਾਤਾਰ ਹੋ ਰਹੇ ਹੂਤੀਆਂ ਦੇ ਹਮਲੇ ਦੇ ਕਾਰਨ ਅੰਤਰਰਾਸ਼ਟਰੀ ਟ੍ਰੇਡ ਤੇ ਇਹਦਾ ਗੰਭੀਰ ਅਸਰ ਪਿਆ ਹੈ ਔਰ ਭਾਰਤ ਤੇ ਯੂਰਪ ਦੇ ਲਈ ਡੀਜ਼ਲ ਦੀ ਸਪਲਾਈ ਪਿਛਲੇ ਦੋ ਸਾਲਾਂ ਤੋਂ ਸਭ ਤੋਂ ਨਿਚਲੇ ਪੱਧਰ ਤੇ ਚਲ ਗਈ ਹੈ, ਕਿਉਂਕਿ ਇਹ ਜਿਹੜੇ ਤੇਲ ਦੇ ਟੈਂਕਰ ਨੇ ਜਦੋਂ ਇੱਥੋਂ ਅਦਨ ਦੀ ਖਾੜੀ ਦੇ ਵਿੱਚੋਂ ਇਹ ਨਿਕਲਦੇ ਨੇ ਤੇ ਹੂਤੀ ਵਿਦਰੋਹੀ ਜਿਹੜੇ ਨੇ ਉਹ ਇਹਨਾਂ ਦੇ ਉੱਤੇ ਹਮਲਾ ਕਰ ਦਿੰਦੇ ਨੇ। ਇਸੇ ਕਰਕੇ ਪਿਛਲੇ ਪਿਛਲੇ ਕੁਝ ਸਾਲਾਂ ਦੇ ਵਿੱਚ ਅਮਰੀਕਾ ਔਰ ਬ੍ਰਿਟੇਨ ਨੇ ਇਸ ਇਲਾਕੇ ਦੇ ਵਿੱਚ ਏਅਰ ਸਟ੍ਰਾਈਕ ਤਿੰਨ ਤੋਂ ਚਾਰ ਵਾਰੀ ਏਅਰ ਸਟ੍ਰਾਈਕ ਕੀਤੀ ਹੈ, ਜਿਸ ਦੇ ਨਾਲ ਕਿ ਜਿਹੜਾ ਭਾਰਤ ਨੂੰ ਸਪਲਾਈ ਹੋ ਰਿਹਾ ਡੀਜ਼ਲ ਹੈ ਯੂਰਪ ਤੋਂ, ਉਹਦੀ ਲਗਾਤਾਰ ਤਾਦਾਦ ਜਿਹੜੀ ਹੈ ਪਿਛਲੇ ਕੁਝ ਸਮੇਂ ਦੇ ਵਿੱਚ ਘਟੀ ਹੈ। ਇਹਦੇ ਵਿੱਚ ਕਰੀਬ ਨੱਬੇ ਫੀਸਦ ਦੀ ਗਿਰਾਵਟ ਦਰਜ ਕੀਤੀ ਗਈ ਹੈ। ਸੋ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਦੇ ਵਿੱਚ ਜਿਹੜਾ ਤੇਲ ਸੀ ਉਹ ਭਾਰਤ ਦੇ ਲਈ ਵੀ ਕਿੰਨਾ ਇੰਪੋਰਟੈਂਟ ਸੀ। ਔਰ ਇਸ ਇਸ ਦੀ ਇਸ ਖਬਰ ਨੂੰ ਅਸੀਂ ਨਸ਼ਰ ਇਸ ਕਰਕੇ ਕੀਤਾ ਸੀ ਕਿਉਂਕਿ ਇਸ ਸ਼ਿਪ ਦੇ ਵਿੱਚ ਸੋਲਾਂ ਕਰੂ ਮੈਂਬਰ ਸੀ, ਜਿਸ ਦੇ ਵਿੱਚੋਂ ਤੇਰਾਂ ਭਾਰਤੀ ਸੀ ਔਰ ਉਹਨਾਂ ਤੇਰਾਂ ਭਾਰਤੀਆਂ ਦੇ ਵਿੱਚੋਂ ਹੁਣ ਅੱਠ ਨੂੰ ਬਚਾ ਲਿਆ ਗਿਆ ਔਰ ਬਾਕੀ ਅਜੇ ਪੰਜ ਦੀ ਭਾਲ ਜਾਰੀ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।